ਕਿਉਂਕਿ ਪਠਾਨਕੋਟ ਦੇ ਵਿੱਚ ਲਗਾਤਾਰ ਅਵੈਧ ਕਲੋਨੀਆਂ ਕੱਟਣ ਦਾ ਜਿਹੜਾ ਸਿਲਸਿਲਾ ਜਾਰੀ ਹੈ। ਲਗਾਤਾਰ ਜਿਹੜੀਆਂ ਕਲੋਨੀਆਂ ਪਠਾਨਕੋਟ ਦੇ ਵਿੱਚ ਕੱਟੀਆਂ ਜਾ ਰਹੀਆਂ ਨੇ, ਕਿਸ ਦੇ ਇਸ਼ਾਰੇ ਤੇ ਕੱਟੀਆਂ ਜਾ ਰਹੀਆਂ ਨੇ? ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਸਾਫ਼ ਨਗਰ ਨਿਗਮ ਵੱਲੋਂ ਵੀ ਇਸ ਜਗ੍ਹਾ ਤੇ ਜਿਹੜੀ ਹੈ ਅਵੈਧ ਕਲੋਨੀ ਜਿਹੜੀ ਹੈ ਸੀਲ ਕੀਤੀ ਗਈ ਕਾਰਵਾਈ ਕਰਦੇ ਹੋਏ। ਜੇਕਰ ਇੱਕ ਕਲੋਨੀ ਨਗਰ ਨਿਗਮ ਵੱਲੋਂ ਸੀਲ ਕੀਤੀ ਗਈ ਤੇ ਜਿਹੜੀ ਬਾਕੀ ਦੀਆਂ ਕਲੋਨੀਆਂ ਨੇ ਉਹਨਾਂ ਉੱਤੇ ਹਜੇ ਤੱਕ ਸੀਲ ਕਿਉਂ ਨਹੀਂ ਲੱਗੀ?
ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਇਲੀਗਲ ਕਲੋਨੀਆਂ ਦੇ ਵਿੱਚ ਕੋਈ ਪਲਾਟ ਨਾ ਖਰੀਦਿਆ ਜਾਏ, ਕਿਉਂਕਿ ਕੱਲ੍ਹ ਨੂੰ ਇਹਨਾਂ ਦੇ ਨਕਸ਼ੇ ਨਹੀਂ ਪਾਸ ਹੋਣਗੇ, ਕਿਉਂਕਿ ਹੋ ਸਕਦਾ ਇਹਦੇ ਬਾਅਦ ਕੋਈ ਹੋਰ ਵੱਡਾ ਐਕਸ਼ਨ ਵੀ ਇਹਨਾਂ 'ਤੇ ਹੋਣ ਹੋਵੇ। ਹਰ ਹਰ ਕਲੋਨੀ ਦੀ ਜਾਂਚ ਹੋਏਗੀ ਜੀ। ਸਰਕਾਰ ਇਹਦੇ ਇਸ ਮਾਮਲੇ ਦੇ ਵਿੱਚ ਬਹੁਤ ਸਖਤ ਹੋਈ ਦੀ ਆ ਔਰ ਕਿਸੇ ਨੂੰ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਵੀ ਉਹ ਇਲੀਗਲ ਕਲੋਨੀਆਂ ਕੱਟਣ।
ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਲਗਾਤਾਰ ਜਿਹੜਾ ਭ੍ਰਿਸ਼ਟਾਚਾਰ ਨਗਰ ਨਿਗਮ ਦੇ ਅਧਿਕਾਰੀਆਂ ਦੇ ਮੁਤਾਬਕ ਗੱਲ ਕਰ ਲਈਏ, ਉਹਨਾਂ ਦੇ ਰਸੂਖ ਦੇ ਥੱਲੇ ਜਿਹੜਾ ਵੱਧਦਾ ਜਾ ਰਿਹਾ। India now News ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਡੇ ਨਾਲ ਇੱਕ ਅਜਿਹੀ ਖਬਰ ਲੈ ਕੇ ਅੱਜ ਹਾਜ਼ਰ ਹੋਏ ਹਾਂ ਜੋ ਕਿ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਪਠਾਨਕੋਟ ਦੇ ਵਿੱਚ ਲਗਾਤਾਰ ਅਵੈਧ ਕਲੋਨੀਆਂ ਕੱਟਣ ਦਾ ਜਿਹੜਾ ਸਿਲਸਿਲਾ ਜਾਰੀ ਹੈ। ਕਿਉਂਕਿ ਜੇਕਰ ਗੱਲ ਮਿਸ਼ਨ ਰੋਡ ਦੀ ਕਰ ਲਿੱਤੀ ਜਾਵੇ, ਚਾਹੇ ਏਬੀ ਕਾਲਜ ਰੋਡ ਦੀ ਗੱਲ ਕੀਤੀ ਜਾਵੇ, ਚਾਹੇ ਮਮੂਨ ਦੇ ਏਰੀਆ ਦੀ ਗੱਲ ਕੀਤੀ ਜਾਵੇ, ਓਟੀਜੀ ਦੇ ਅਧੀਨ ਆਉਂਦੇ ਏਰੀਆ ਦੇ ਵਿੱਚ ਵੀ ਜਿਹੜੀਆਂ ਨਜਾਇਜ਼ ਕਲੋਨੀਆਂ ਕੱਟੀਆਂ ਗਈਆਂ ਤੇ ਮਿਸ਼ਨ ਰੋਡ ਦੇ ਉੱਤੇ ਵੀ ਜਿਹੜੀਆਂ ਨਜਾਇਜ਼ ਕਲੋਨੀਆਂ ਜਿਹੜੀਆਂ ਉਹ ਕਲੋਨੀਆਂ ਕਲੋਨਾਈਜ਼ਰਾਂ ਵੱਲੋਂ ਜਿਹੜੀਆਂ ਕੱਟੀਆਂ ਜਾ ਰਹੀਆਂ ਨੇ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਸਾਫ਼ ਨਗਰ ਨਿਗਮ ਵੱਲੋਂ ਵੀ ਇਸ ਜਗ੍ਹਾ ਤੇ ਜਿਹੜੀ ਹੈ ਅਵੈਧ ਕਲੋਨੀ ਜਿਹੜੀ ਹੈ ਸੀਲ ਕੀਤੀ ਗਈ ਕਾਰਵਾਈ ਕਰਦੇ ਹੋਏ। ਤਾਂ ਸਾਫ਼ ਉਹਨਾਂ ਵੱਲੋਂ ਇੱਕ ਬੋਰਡ ਲਗਾਇਆ ਗਿਆ ਕਿ ਇਹ ਕਲੋਨੀ ਅਨਅਧਿਕਾਰਿਤ ਹੋਣ ਕਾਰਨ ਇਸ ਜਗ੍ਹਾ ਤੇ ਕਿਸੇ ਵੀ ਤਰ੍ਹਾਂ ਦੇ ਪਲਾਟ ਦੀ ਖਰੀਦੋ ਫਰੋਖਤ ਨਾ ਕੀਤੀ ਜਾਵੇ। ਲੋਕਾਂ ਨੂੰ ਵੀ ਨਗਰ ਨਿਗਮ ਵੱਲੋਂ ਬਾਰ-ਬਾਰ ਦਰਸਾਇਆ ਜਾਂਦਾ ਕਿ ਜੇਕਰ ਕਲੋਨੀ ਅਨਅਧਿਕਾਰਿਤ ਹੈਗੀ ਹੈ ਤਾਂ ਉੱਥੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਖਰੀਦੋ ਫਰੋਖਤ ਨਾ ਕਰੋ, ਪਰ ਕਿਤੇ ਨਾ ਕਿਤੇ ਫਿਰ ਵੀ ਨਗਰ ਨਿਗਮ ਦੇ ਮਿਲੀ ਭੁਗਤ ਦੇ ਨਾਲ ਹੋਵੇ, ਚਾਹੇ ਹੋਰ ਕਿਸੇ ਵਿਭਾਗੀ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਹੋਵੇ, ਲਗਾਤਾਰ ਪਠਾਨਕੋਟ ਦੇ ਵਿੱਚ ਨਜਾਇਜ਼ ਕਲੋਨੀਆਂ ਕੱਟਣ ਦਾ ਸਿਲਸਿਲਾ ਜਾਰੀ ਹੈ। ਕਿਉਂਕਿ ਜੇਕਰ ਇੱਕ ਕਲੋਨੀ ਨਗਰ ਨਿਗਮ ਵੱਲੋਂ ਸੀਲ ਕੀਤੀ ਗਈ ਹੈ ਤਾਂ ਜਿਹੜੀ ਬਾਕੀ ਦੀਆਂ ਕਲੋਨੀਆਂ ਨੇ ਉਹਨਾਂ ਉੱਤੇ ਹਜੇ ਤੱਕ ਸੀਲ ਕਿਉਂ ਨਹੀਂ ਲੱਗੀ? ਕਿਉਂਕਿ ਉਹ ਵੀ ਜਿਹੜੀਆਂ ਕਲੋਨੀਆਂ ਨੇ ਅਨਅਧਿਕਾਰਿਤ ਖੇਤਰਾਂ ਦੇ ਵਿੱਚ ਜਿਹੜੀਆਂ ਕੱਟੀਆਂ ਜਾ ਰਹੀਆਂ ਨੇ ਬਿਨਾਂ N O C ਦੇ। ਕੁਝ ਕਲੋਨੀਆਂ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਵੀ ਜਿਹੜੀਆਂ ਤਹਿਸੀਲਦਾਰਾਂ ਵੱਲੋਂ ਜਾਂ ਤਹਿਸੀਲ ਆਫਿਸ ਵੱਲੋਂ ਜਿਹੜੀਆਂ ਕੀਤੀਆਂ ਗਈਆਂ ਨੇ, ਉਹ ਵੀ ਇੱਕ ਜਾਂਚ ਦਾ ਵਿਸ਼ਾ। ਹਰ ਪਹਿਲੂ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਹਰ ਪਹਿਲੂ ਉੱਤੇ ਕੋਈ ਨਾ ਕੋਈ ਕੜੀ ਕਿਸੇ ਨਾ ਕਿਸੇ ਜਾਂਚ ਦੇ ਵਿਸ਼ੇ ਨਾਲ ਜੁੜਦੀ ਹੈ। ਲਗਾਤਾਰ ਜਿਹੜੀਆਂ ਕਲੋਨੀਆਂ ਪਠਾਨਕੋਟ ਦੇ ਵਿੱਚ ਕੱਟੀਆਂ ਜਾ ਰਹੀਆਂ ਨੇ, ਕਿਸ ਦੇ ਇਸ਼ਾਰੇ ਤੇ ਕੱਟੀਆਂ ਜਾ ਰਹੀਆਂ ਨੇ? ਕੀ ਰਸੂਖਦਾਰਾਂ ਵੱਲੋਂ ਪੋਲੀਟੀਕਲ ਇਸ਼ਾਰਿਆਂ ਉੱਤੇ ਜਾਂ ਪੋਲੀਟੀਕਲ ਸਪੋਰਟ ਨੂੰ ਲੈ ਕੇ ਜਿਹੜੀਆਂ ਕਲੋਨੀਆਂ ਲਗਾਤਾਰ ਕੱਟੀਆਂ ਜਾ ਰਹੀਆਂ ਨੇ? ਕਿਉਂਕਿ ਲਗਾਤਾਰ ਬਾਰ-ਬਾਰ ਕਈ ਵਾਰੀ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਲੋਕਾਂ ਨੂੰ ਜਤਾਇਆ ਗਿਆ ਕਿ ਜਿਹੜੀਆਂ ਕਲੋਨੀਆਂ ਨੇ, ਚਾਹੇ ਉਹ ਅ, ਅਨਅਧਿਕਾਰਿਤ ਏਰੀਆ ਦੇ ਵਿੱਚ ਹਨ, ਉਹਨਾਂ ਨੂੰ ਜਿਹੜੀ ਹੈ ਲੀਗਲ ਕਰਾ ਕੇ ਫੇਰ ਹੀ ਜਿਹੜੀ ਕੱਟੀ ਜਾਵੇ, ਪਰ ਇਲੀਗਲ ਕਲੋਨੀਆਂ ਲਗਾਤਾਰ ਜਿਹੜੀਆਂ ਕੱਟੀਆਂ ਜਾ ਰਹੀਆਂ। ਦੂਸਰੇ ਪਾਸੇ ਜੇਕਰ ਗੱਲ ਪੰਜਾਬ ਸਰਕਾਰ ਦੀ ਕਰੀਏ ਤੇ ਪੰਜਾਬ ਸਰਕਾਰ ਭ੍ਰਿਸ਼ਟਾਚਾਰੀਆਂ ਉੱਤੇ ਜਿਹੜੀਆਂ ਨਕੇਲ ਕੱਸਣ ਦੀ ਗੱਲ ਕਰਦੀ ਹੈ, ਪਰ ਪੰਜਾਬ ਦੇ ਪਠਾਨਕੋਟ ਦੀ ਗੱਲ ਕਰੀਏ ਤੇ ਪਠਾਨਕੋਟ ਦੇ ਵਿੱਚ ਲਗਾਤਾਰ ਜਿਹੜਾ ਭ੍ਰਿਸ਼ਟਾਚਾਰ ਅ, ਨਗਰ ਨਿਗਮ ਦੇ ਅਧਿਕਾਰੀਆਂ ਦੇ ਮੁਤਾਬਕ ਗੱਲ ਕਰ ਲਈਏ, ਉਹਨਾਂ ਦੇ ਰਸੂਖ ਦੇ ਥੱਲੇ ਜਿਹੜਾ ਵੱਧਦਾ ਜਾ ਰਿਹਾ, ਚਾਹੇ ਉਹ ਤਹਿਸੀਲ ਦੇ ਅਧਿਕਾਰੀਆਂ ਦੀ ਗੱਲ ਕਰੀਏ, ਉਹਨਾਂ ਦੇ ਰਸੂਖ ਥੱਲੇ ਵੱਧਦਾ ਜਾ ਰਿਹਾ। ਅਸੀਂ ਇੱਕ ਇੱਕ ਪਹਿਲੂ ਉੱਤੇ ਪਠਾਨਕੋਟ ਦੇ ਮੇਅਰ ਦੇ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਦੀ ਜਿਹੜੀ ਹੈ ਕਾਰਪੋਰੇਸ਼ਨ ਦੇ ਅੰਡਰ ਜਿਹੜੇ ਆ ਅਧਿਕਾਰੀ ਜਿਹੜੇ ਮੌਜੂਦ ਨੇ, ਉਹਨਾਂ ਦੇ ਅੰਡਰ ਜਿਹੜੇ ਵਰਕ ਕਰਦੇ ਨੇ, ਕਿ ਉਹਨਾਂ ਵੱਲੋਂ ਉਹਨਾਂ ਨੂੰ ਸ਼ਹਿ ਦਿੱਤੀ ਗਈ ਹੈ ਇਹਨਾਂ ਕਲੋਨੀਆਂ ਨੂੰ ਕੱਟਣ ਦੇ ਵਿੱਚ ਸਾਥ ਦੇਣ ਦੀ। ਸਾਰੀ ਗੱਲਬਾਤ ਕਰਾਂਗੇ। India now News ਦੇਖਦੇ ਰਹੋ। ਮੈਨੂੰ ਦਿਓ ਇਜਾਜ਼ਤ, ਅਭਿਸ਼ੇਕ ਭਾਰਦਵਾਜ, ਪਠਾਨਕੋਟ।
ਅਸੀਂ ਦੇਖੋ, ਜਿੱਥੇ ਜਿੱਥੇ ਸਾਨੂੰ ਪਤਾ ਚੱਲਦਾ ਵੀ ਇਲੀਗਲ ਕਲੋਨੀਆਂ ਕਟ ਰਹੀਆਂ, ਉਹਨੂੰ ਬਕਾਇਦਾ ਤੌਰ 'ਤੇ ਡੀ ਸੀ ਸਾਹਿਬ ਦੇ ਹੁਕਮਾਂ ਦੇ ਨਾਲ ਬਕਾਇਦਾ ਸੀਲਿੰਗ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਹੁਣ ਇੱਕ ਕਲੋਨੀ ਮਿਸ਼ਨ ਰੋਡ 'ਤੇ ਅਸੀਂ ਸੀਲ ਕੀਤੀ ਹੈ, ਇਸ ਤਰ੍ਹਾਂ ਹੀ ਜਿੱਥੇ ਜਿੱਥੇ ਵੀ ਕਲੋਨੀਆਂ ਸਾਨੂੰ ਪਤਾ ਚੱਲ ਰਿਹਾ ਸੀ, ਉਹਨਾਂ ਦੇ ਖਿਲਾਫ ਜਿਹੜਾ ਲੀਗਲ ਐਕਸ਼ਨ ਉਹ ਲੈ ਰਹੇ ਹਾਂ। ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਇਲੀਗਲ ਕਲੋਨੀਆਂ ਦੇ ਵਿੱਚ ਕੋਈ ਪਲਾਟ ਨਾ ਖਰੀਦਿਆ ਜਾਏ, ਕਿਉਂਕਿ ਕੱਲ੍ਹ ਨੂੰ ਇਹਨਾਂ ਦੇ ਨਕਸ਼ੇ ਨਹੀਂ ਪਾਸ ਹੋਣਗੇ, ਕਿਉਂਕਿ ਹੋ ਸਕਦਾ ਇਹਦੇ ਬਾਅਦ ਕੋਈ ਹੋਰ ਵੱਡਾ ਐਕਸ਼ਨ ਵੀ ਇਹਨਾਂ 'ਤੇ ਹੋਣ ਹੋਵੇ। ਸੋ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਵੀ ਇਲੀਗਲ ਕਲੋਨੀਆਂ ਦੇ ਵਿੱਚ ਬਿਲਕੁਲ ਪਲਾਟ ਨਾ ਲਵੋ। ਹੋਰ ਜਿਹੜੀਆਂ ਕਲੋਨੀਆਂ, ਉਹਨਾਂ 'ਚ ਪਲਾਟ ਲਵੋ। ਜਿਹੜੀਆਂ ਰੈਗੂਲਰ ਹੈਗੀਆਂ, ਉਹ ਸਾਡੀ ਕਾਰਪੋਰੇਸ਼ਨ ਤੋਂ ਜਿਸ ਵੇਲੇ ਮਰਜ਼ੀ ਆ ਕੇ ਸਾਡੇ ਕੋਲ ਪਤਾ ਕਰ ਸਕਦੇ ਆ, ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਕਿਹੜੀਆਂ ਕਲੋਨੀਆਂ ਜਿਹੜੀਆਂ ਰੈਗੂਲਰ ਹੈਗੀਆਂ।
ਸਰ, ਕਈ ਕਲੋਨੀਆਂ ਅਜਿਹੀਆਂ ਵੀ ਨੇ ਜਿਹਦੇ ਵਿੱਚ ਕਿ ਪਲਾਟ ਵਿਕ ਚੁੱਕੇ ਨੇ, ਰਜਿਸਟਰੀਆਂ ਵੀ ਹੋ ਚੁੱਕੀਆਂ ਨੇ, ਲੇਕਿਨ ਅ, ਉਸ ਦੇ ਬਾਵਜੂਦ ਵੀ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ।
ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਵੀ ਜਦੋਂ ਅਸੀਂ ਕਾਰਪੋਰੇਸ਼ਨ ਵੱਲੋਂ ਉਹਨਾਂ 'ਤੇ ਐਕਸ਼ਨ ਲੈਂਦੇ ਹਾਂ ਅਤੇ ਕਲੋਨੀ ਦੇ ਜਿਹੜੇ ਓਨਰ ਹੈਗੇ ਆ, ਉਹ ਸਾਨੂੰ ਆ ਕੇ ਕਹਿੰਦੇ ਆ ਵੀ ਅਸੀਂ ਇੱਥੇ ਕਲੋਨੀ ਨਹੀਂ ਕੱਟਣੀ ਅਤੇ ਸਾਨੂੰ ਤੁਸੀਂ ਗਲਤ ਤਰੀਕੇ ਨਾਲ ਤੰਗ ਕਰ ਰਹੇ ਹੋ, ਅਤੇ ਕਈ ਵਾਰੀ ਸਾਨੂੰ ਉਹਨਾਂ ਨੂੰ ਸੁਣਨਾ ਪੈਂਦਾ ਅਤੇ ਫਿਰ ਅਸੀਂ ਆਪਣੀ ਕਾਰਵਾਈ ਜਿਹੜੀ ਆ ਰੋਕ ਲੈਂਦੇ ਹਾਂ। ਪਰ ਬਾਅਦ 'ਚ ਸਾਨੂੰ ਪਤਾ ਚੱਲਦਾ ਵੀ ਉਹ ਉੱਥੇ ਚੁੱਪ ਕੇ ਚੁੱਪ ਕੇ ਜਿਹੜਾ ਕਰਕੇ ਆ ਕਾਫੀ ਸਾਰੇ ਪਲਾਟ ਜਿਹੜੇ ਆ ਉਹ ਸੇਲ ਕਰ ਚੁੱਕੇ ਹੁੰਦੇ ਆ। ਪਰ ਫਿਰ ਵੀ ਜਿੱਥੇ ਵੀ ਸਾਨੂੰ ਇਹ ਚੀਜ਼ਾਂ ਦਾ ਵੀ ਪਤਾ ਚੱਲੇਗਾ, ਅਸੀਂ ਬਕਾਇਦਾ ਉਹਦੀ ਇਨਕੁਆਇਰੀ ਕਰਕੇ ਅਤੇ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਜੋ ਬਣਦਾ ਹੋਏਗਾ ਲਵਾਂਗੇ।
ਸਰ, ਇਨਕੁਆਰੀ ਦਾ ਮੁੱਦਾ ਤੇ ਪਿਛਲੇ ਸਮੇਂ 'ਚ ਵੀ ਕਈ ਕਲੋਨੀਆਂ ਅਜਿਹੀਆਂ ਕਟੋਈਆਂ, ਮਿਸ਼ਨ ਰੋਡ ਦੀ ਜੇਕਰ ਗੱਲ ਕਰ ਲਈ ਜਾਵੇ, ਉਸ ਜਗ੍ਹਾ ਤੇ ਕਟੋਈਆਂ, ਕੀ ਪਾਰਟ ਆਫ ਇਨਕੁਆਰੀ ਦੇ ਵਿੱਚ ਉਹਦੀ ਵੀ ਜਾਂਚ ਹੋਵੇਗੀ ਆਉਣ ਵਾਲੇ ਟਾਈਮ ਦੇ ਵਿੱਚ?
ਹਰ ਹਰ ਕਲੋਨੀ ਦੀ ਜਾਂਚ ਹੋਏਗੀ ਜੀ। ਸਰਕਾਰ ਇਹਦੇ ਇਸ ਮਾਮਲੇ ਦੇ ਵਿੱਚ ਬਹੁਤ ਸਖਤ ਹੋਈ ਦੀ ਆ ਔਰ ਕਿਸੇ ਨੂੰ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਵੀ ਉਹ ਇਲੀਗਲ ਕਲੋਨੀਆਂ ਕੱਟਣ, ਚਾਹੇ ਉਹ ਕੋਈ ਵੀ ਹੈਗਾ। ਜਿਹੜੀਆਂ ਵੀ ਕਲੋਨੀਆਂ ਇਲੀਗਲ ਹੋਣਗੀਆਂ, ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਜੋ ਬਣਦਾ ਹੋਏਗਾ ਕੀਤਾ ਜਾਏਗਾ।